इधर कितना भी पचास साठ किलोमीटर जाओगे तो खाली पानी पानी नजर
पानी हाँ, और ज्यादा मिलेगा।
ਪੰਜਾਹ ਸੱਠ ਕਿਲੋਮੀਟਰ ਤੱਕ ਪਾਣੀ ਆਊਗਾ। ਅੱਛਾ।
गांव से बाहर आइएगा तो कोई नहीं, गांव नहीं, गिराव कोई नहीं मिलेगा, खाली पानी ही मिलेगा।
ਖਾਲੀ ਪਾਣੀ ਮਿਲੇਗਾ।
खाली पानी।
ਅੱਜ ਉੱਨੀ ਅਗਸਤ ਜੀ ਤੇ ਦਿਨ ਹੈਗਾ ਮੰਗਲਵਾਰ, ਸਮਾਂ ਜਿਹੜਾ ਸਾਢੇ ਨੌ ਹੋ ਚੁੱਕੇ ਹੈਗੇ ਸਵੇਰ ਦੇ। ਤੇ ਜਗ੍ਹਾ ਹੈਗੀ ਆ ਭਾਈ, ਜਗ੍ਹਾ ਦਾ ਨਾਂ ਅਤਮਲ ਗੋਲਾ, ਉਹੀ ਸੜਕ ਆ ਬਾਈ ਨੈਸ਼ਨਲ ਹਾਈਵੇ ਇਕੱਤੀ ਨੰਬਰ। ਤੇ ਇਧਰਲੇ ਪਾਸੇ ਉਹ ਬਾਈਆਂ ਦਾ ਹੋਟਲ ਜਿੱਥੇ ਭਾਈ ਆਪਾਂ ਰਾਤ ਕੱਟੀ ਹੈਗੀ, ਜਿੱਥੇ ਆਪਾਂ ਨੂੰ ਰਹਿਣ ਵਾਸਤੇ ਬਾਈਆਂ ਨੇ ਕਮਰਾ ਹੀ ਦੇਤਾ ਸੀਗਾ। ਉਹ ਤਖਤ ਪੋਸ਼ ਜਿਹਾ ਲੱਗਿਆ ਹੋਇਆ ਸੀ, ਬਹੁਤ ਵਧੀਆ ਨੀਂਦ ਆਈ ਭਾਈ ਉੱਥੇ। ਬਹੁਤ ਧੰਨਵਾਦ ਇਹਨਾਂ ਬਾਈਆਂ ਦਾ ਜਿਨ੍ਹਾਂ ਨੇ ਆਪਾਂ ਨੂੰ ਰਾਤ ਕੱਟਣ ਵਾਸਤੇ ਜਗ੍ਹਾ ਦਿੱਤੀ। ਤੇ ਇਧਰਲੇ ਪਾਸੇ ਗੱਡੀਆਂ ਖੜੀਆਂ ਜੀ ਆਪਣੀਆਂ ਤਿੰਨ, ਤਿਆਰ ਵਰ ਤਿਆਰ ਨੇ। ਤੇ ਇਧਰਲੇ ਪਾਸੇ ਸੰਦੀਪ ਆਪਣੀ ਗੱਡੀ ਨੂੰ ਤਿਆਰ ਵਰ ਤਿਆਰ ਕਰੀ ਜਾਂਦਾ। ਤੇ ਬਸ ਜੀ ਸਿਲੰਡਰ ਬੰਨਣ ਵਾਲਾ ਹੈਗਾ, ਟੰਗ ਲਿਆ ਤੇ ਆ ਰੱਸੇ ਜੇ ਨਾਲ ਬੰਨ ਲਈਦਾ, ਨੂੜ ਲਈਦਾ, ਇਹ ਵੱਧ ਜੇ ਜਾਂਦਾਗਾ, ਇਹਦੇ ਨਾਲ ਮੁੜ ਕੇ ਹਿਲਦਾ ਨਹੀਂ ਹੈਗਾ, ਵਧੀਆ ਫਿੱਟ ਰਹਿੰਦਾ ਕੰਮ, ਠੀਕ ਰਹਿੰਦਾਗਾ। ਸੰਦੀਪ ਬੰਨ ਦੇ ਬਾਈ ਬਣ ਕੇ ਇਹਨੂੰ। ਚੱਲਦੇ ਆ ਜੀ ਤੇ ਅੱਜ ਦਾ ਸਫ਼ਰ ਆ ਜਿਹੜਾ ਸ਼ੁਰੂ ਕਰਨ ਲੱਗਿਆਂਗੇ। ਤੇ ਐਸੇ ਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਲਕੱਤਾ ਰਹਿ ਗਿਆ ਜੀ ਇੱਥੋਂ ਪੰਜ ਸੌ ਪਚਵੰਜਾ ਕਿਲੋਮੀਟਰ ਹਜੇ ਦੂਰ ਪਿਆਗਾ। ਤੇ ਐਦਾਂ ਦਾ ਰਾਹ ਗਾ ਬਾਈ, ਕੋਈ ਪਤਾ ਨਹੀਂ ਕਿੱਥੇ ਰਾਤ ਪਊਗੀ, ਕੀ ਹੋਣਾ ਕੀ ਨਹੀਂ, ਕਿੱਥੇ ਖਾਵਾਂ ਪੀਵਾਂਗੇ, ਕੁਛ ਨਹੀਂ ਪਤਾ ਅੱਗੇ ਕੀ ਆਉਣਾ ਕੀ ਨਹੀਂ ਆਉਣਾ। ਕੋਈ ਆਪਣਾ ਪੱਕਾ ਨਹੀਂ ਉਹ ਹੁੰਦਾ ਵੀ ਕਿੱਥੇ ਰਹਿਣਾ ਕਿੱਥੇ ਨਾ। ਜਿੱਥੇ ਜੇ ਰਾਤ ਪੈ ਜਾਂਦੀ ਹੈ ਹਨਾ, ਕੋਈ ਵਧੀਆ ਥਾਂ ਜੀ ਦੇਖ ਕੇ ਉੱਥੇ ਪੈ ਜਾਈਦਾ ਗਾ ਆਪਾਂ। ਤੇ ਅੱਜ ਵੀ ਕੋਈ ਪਤਾ ਨਹੀਂ ਕਿੱਥੇ ਰੁਕਾਂਗੇ, ਪੰਜਾਹ ਕਿਲੋਮੀਟਰ ਜਾਵਾਂਗੇ ਜਾਂ ਸੌ ਕਿਲੋਮੀਟਰ ਜਾਵਾਂਗੇ।
ਸਫ਼ਰ ਦੇ ਵਿੱਚ ਹੀ ਪਤਾ ਲੱਗੂਗਾ ਭਾਈ ਕਿੱਥੇ ਜੇ ਰੁਕਦੇ ਆ, ਆਥਣ ਕਿੱਥੇ ਜੇ ਹੁੰਦਾਗਾ। ਤੇ ਬਣੇ ਰਹੋ ਜੀ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਮਿਲਦੇ ਹਾਂ ਜੀ ਸਫ਼ਰਾਂ ਦੇ ਵਿੱਚ, ਕਰਦੇ ਹਾਂ ਨਵੇਂ ਸਫ਼ਰ ਦੀਆਂ ਅੱਜ ਨਵੀਆਂ ਗੱਲਾਂ ਬਾਤਾਂ, ਕੀ ਕੁਛ ਦੇਖਣ ਵਾਲਾ ਆਉਂਦਾਗਾ ਰਾਹ ਦੇ ਵਿੱਚ, ਕੋਈ ਖੇਤੀਬਾੜੀ ਨਵਾਂ, ਕੋਈ ਕਿੱਤਾ, ਕੁਛ ਵੀ, ਕਿੱਦਾਂ ਦੇ ਲੋਕ ਗਾਂਹ ਆਉਂਦੇ ਹੈਗੇ, ਸਾਰਾ ਕੁਛ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਤੁਰੇ ਜਾਵਾਂਗੇ। ਤੇ ਚੱਲਦੇ ਹਾਂ ਜੀ ਫਿਰ, ਵੱਧਦੇ ਹਾਂ ਸਫ਼ਰ ਕਰਨੀ। ਸਤਿ ਸ੍ਰੀ ਅਕਾਲ ਜੀ ਸਭ ਨੂੰ। ਵੱਡੀ ਸੜਕ ਐਨ ਐਚ ਇਕੱਤੀ ਤੋਂ ਬਾਈ ਪਿੰਡਾਂ ਕਣੀ ਨੂੰ ਆਪਾਂ ਸਾਈਕਲ ਮੋੜ ਲਿਆ। ਗਾਂਹ ਜਾ ਕੇ ਇਹ ਵੀ ਜਿਹੜੀ ਉਸੇ ਸੜਕ ਤੇ ਜਾ ਕੇ ਚੜ੍ਹ ਜੂਗੀ ਐਨ ਐਚ ਇਕੱਤੀ ਵਾਲੀ ਤੇ, ਪਰ ਇੱਕ ਵਾਰੀ ਇੱਧਰ ਦੀ ਬਾਈ ਵੀਹ ਕਿਲੋਮੀਟਰ ਜਿਹੜਾ ਰਾਹ ਘੱਟ ਪਊਗਾ। ਬਾਈ ਸੀਗੇ ਤੇ ਵੀਹ ਕਿਲੋਮੀਟਰ ਬਾਈ ਘੱਟ ਪਊਗਾ ਤੇ ਪਿੰਡ ਵੀ ਆਉਣਗੇ, ਪਿੰਡ ਵੀ ਦਿਖਾਵਾਂਗੇ ਭਾਈ ਕਿੱਦਾਂ ਦੇ ਪਿੰਡ ਆ। ਬਿਹਾਰ ਦੇ ਇਹਨਾਂ ਪਿੰਡਾਂ ਦੇ ਵਿੱਚ ਬਾਈ ਥੋੜੀ ਜੀ ਗਰੀਬੀ ਹੈਗੀ ਹੈ ਜਿਹੜੀ ਜ਼ਿਆਦਾ ਹੈਗੀ, ਕਿਉਂਕਿ ਜਿਹੜੇ ਵੀ ਆਸੇ-ਪਾਸੇ ਘਰ-ਬਾਰ ਆਉਂਦੇ ਆ ਹਨਾ ਸੜਕ ਦੇ ਲਾਗੇ ਤਾਗੇ, ਉਹਨਾਂ ਨੂੰ ਦੇਖ ਕੇ ਬਾਈ ਪਤਾ ਲੱਗ ਹੀ ਜਾਂਦਾਗਾ ਥੋੜੀ ਜੀ ਗਰੀਬੀ ਇੱਧਰ ਜ਼ਿਆਦਾ ਹੈਗੀ। ਤੇ ਚੱਲਦੇ ਆ ਜੀ ਬਸ। ਮੌਸਮ ਅੱਜ ਥੋੜਾ ਜਿਹਾ ਠੀਕ ਆ, ਠੰਡਾ ਮੌਸਮ ਹੈਗਾ, ਗਰਮੀ ਘੱਟ ਹੈਗੀ। ਸੜਕੇ ਸੜਕ ਬਾਈ ਤੁਰੇ ਜਾਂਦੇ ਸੀਗੇ ਤੇ ਆਸੇ-ਪਾਸੇ ਆ ਜਿਹੜਾ ਝੋਨਾ ਲੱਗਿਆ ਹੋਇਆ, ਪਾਣੀ ਬੜਾ ਖੜਾ ਗਾ ਬਾਈ, ਹੱਦ ਤੋਂ ਜ਼ਿਆਦਾ ਹੀ ਪਾਣੀ ਹੋਇਆ ਪਿਆ। ਆਹ ਦੇਖੋ ਸੜਕਾਂ ਦੇ ਨਾਲ ਆ ਕੇ ਲੱਗਿਆ ਪਿਆ ਜਮਾ ਪਾਣੀ, ਨਾ ਕੋਈ ਮੋਟਰ ਹੈ ਤੇ ਨਾ ਕੁਛ ਹੋਰ ਹੈ। ਮੋਟਰ ਵਾਲਾ ਕੋਠਾ ਤਾਂ ਕੋਈ ਦਿਖਦਾ ਹੀ ਨਹੀਂ ਹੈਗਾ ਆਸੇ-ਪਾਸੇ ਦੂਰ ਤੱਕ, ਸਾਰਾ ਪਾਣੀ ਇਹ ਮੀਂਹਾਂ ਦਾ ਹੀ ਹੈਗਾ। ਤੇ ਇੱਧਰ ਬਾਈ ਨਾਲ ਦੋ ਚਾਰ ਗੱਲਾਂ ਬਾਤਾਂ ਕਰਦੇ ਆ, ਪੁੱਛਦੇ ਆ ਭਾਈ ਕਿਹੜਾ ਏਰੀਆ ਇਹ, ਕੀ ਗੱਲਬਾਤ ਹੈ।
चार चाय
यही चार है। क्या नाम है भाई आपका?
धनंजय है।
धनंजय।
हाँ,
ये कौन सा एरिया में हम खड़े हैं इस टाइम?
ये बाढ़ राणा बीघा।
बारह बाढ़,
बाढ़ बाढ़। हाँ हाँ।
ठीक है। ते आगे जे किधर जाता है जो हम जिधर जा रहे हैं? कौन
ये आगे कुंदी जाएगा, अजगरा जाएगा, खजुरार जाएगा।
ये सारे गांव है या शहर है?
हाँ, गांव है।
गांव है जहाँ खेती अच्छी होती है।
हम्म, हाँ, खेती अच्छी है। अभी तो धान का फसल चल रहा है।
अच्छा, तो ये इतना पानी क्यों है इसमें?
हम्म। पानी वर्षा का है।
अच्छा, बरसात का पानी है सारा।
हाँ, हम्म।
ठीक है। ये सामने जो बिल्डिंग बनी है वो किसकी है?
ये पॉलिटेक्निक कॉलेज है।
अच्छा, कॉलेज की है।
हम्म, Polytechnic college.
ਠੀਕ ਹੈ, ਠੀਕ ਹੈ, ਠੀਕ ਹੈ। ਮੈਨੂੰ ਬਾਈ ਲੱਗਿਆ ਜਿਵੇਂ ਕੋਈ ਉਹਦੀ ਹੁੰਦੀ ਹੈਗੀ ਪੋਲੀਟੀਸ਼ਨ ਲਿਖਿਆ ਹੁੰਦਾ ਕੋਈ ਵੋਟਾਂ ਵਾਟਾਂ ਵਾਲਾ। ਇਹ ਸਾਰਾ ਪਟਨਾ ਕੇ ਏਰੀਆ ਆ ਜਾਂਦਾ ਹੈ।
हाँ हाँ हाँ।
ਠੀਕ ਹੈ, ਠੀਕ ਹੈ। ਪਟਨਾ ਜ਼ਿਲ੍ਹੇ 'ਚ ਹੀ ਆ ਬਾਈ ਆਪਾਂ ਹਜੇ, ਉਹਦਾ ਹੀ ਏਰੀਆ ਸਾਰਾ ਇਹ।
पटना जिला के एरिया में आ जाएगा।
ਠੀਕ ਹੈ ਜੀ।
हाँ।
ਉਹ ਆਂਦਾ ਵੈ, ਕਿਉਂ ਐਵੇਂ ਟੈਨਸ਼ਨ ਲਈ ਦੀ ਏ? ਬਿਹਾਰ ਦਾ ਇੱਕ ਹੋਰ ਪਿੰਡ ਜੀ, ਦੇਖੋ ਕਿੱਦਾਂ ਦੇ ਘਰ-ਬਾਰ ਹੈ, ਕਿੱਦਾਂ ਦੀਆਂ ਗਲੀਆਂ ਨੇ। ਜ਼ਿਆਦਾਤਰ ਘਰ ਦੇਖਿਆ ਬਈ ਇੱਧਰ ਬੰਦ ਹੀ ਪਏ ਹੈਗੇ, ਜਿੰਦੇ ਲੱਗੇ ਹੋਏ ਆ। ਉਹ ਸਾਹਮਣਾ ਲਾਲ ਗੇਟ ਵਾਲਾ ਘਰ ਦੇਖੋ, ਉਹ ਵੀ ਬੰਦ ਆ, ਜਿੰਦਾ ਲੱਗਿਆ। ਇੱਧਰ ਵੀ ਜਿੰਦਾ ਲੱਗਿਆ। ਪਤਾ ਨਹੀਂ ਤਾਂ ਭਾਈ ਲੋਕ ਕੰਮਾਂ ਕਾਰਾਂ ਤੇ ਵਗ ਜਾਂਦੇ ਆ, ਜ਼ਿਆਦਾਤਰ ਘਰਾਂ ਨੂੰ ਜਿੰਦੇ ਲੱਗੇ ਹੋਏ ਹੈਗੇ। ਸੜਕਾਂ ਵਧੀਆ ਹੈਗੀਆਂ ਪਿੰਡਾਂ ਦੇ ਵਿੱਚ ਬਾਈ, ਜਿਹੜੇ ਹਿਸਾਬ ਦੇ ਪਿੰਡ ਹੈਗੇ, ਪਿੰਡ ਜ਼ਿਆਦਾ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਵੀ ਗਰੀਬੀ ਵਾਲੇ ਪਿੰਡ ਜ਼ਿਆਦਾ ਹੈਗੇ, ਤੇ ਉਸ ਹਿਸਾਬ ਨਾਲ ਸੜਕਾਂ ਵਧੀਆ ਬਣਾਈਆਂ ਹੋਈਆਂ, ਐ ਨਹੀਂ ਵੀ ਟੁੱਟੀਆਂ ਭੱਜੀਆਂ ਜੀਆਂ ਕੱਚੀਆਂ ਹੋਣ। ਆਹ ਦੇਖੋ ਐਦਾਂ ਦੇ ਘਰ ਹੈਗੇ। ਜਿਹੜੀ ਆਪਾਂ ਬਾਈ ਪਹਿਲਾਂ ਸੜਕ ਤੇ ਕੱਲ੍ਹ ਤੋਂ ਚੱਲੀ ਜਾਂਦੇ ਸੀਗੇ, ਉਹ ਸੀਗੀ ਐਨ ਐਚ ਇਕੱਤੀ। ਅੱਠ ਦਸ ਪਿੰਡਾਂ ਦੇ ਵਿੱਚ ਦੀ ਲੰਘ ਕੇ ਫੇਰ ਇੱਕ ਵੱਡੀ ਸੜਕ ਤੇ ਚੜ੍ਹ ਗਏ ਆਪਾਂ, ਇਹ ਵੀ ਐਨ ਐਚ ਇਕੱਤੀ ਹੈਗੀ। ਤੇ ਉਦੋਂ ਬਾਈ ਜਿਹੜੇ ਪਿੰਡ ਆਈ ਜਾਂਦੇ ਸੀ ਆਸੇ-ਪਾਸੇ ਸੜਕ ਤੇ ਜਿਹੜੇ ਪਿੰਡ ਆਈ ਜਾਂਦੇ ਸੀ, ਉਹਦੇ ਨਾਲ ਗੰਗਾ ਨਦੀ ਲੱਗਦੀ ਸੀ ਇੱਧਰਲੇ ਆਪਣੇ ਖੱਬੇ ਹੱਥ। ਤੇ ਹੁਣ ਵੀ ਬਾਈ ਖੱਬੇ ਹੱਥ ਪਾਣੀ ਆ, ਸਾਰਾ ਜਲ ਥਲ ਹੋਇਆ ਪਿਆ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਪਾਣੀ ਹੈ। ਪਰ ਇਹ ਇਕੱਲਾ ਖੱਬੇ ਪਾਸੇ ਨਹੀਂ ਹੈਗਾ ਬਾਈ ਪਾਣੀ, ਪਾਣੀ ਇਹ ਸੱਜੇ ਪਾਸੇ ਹੋਰ ਵੀ ਜ਼ਿਆਦਾ ਹੈਗਾ। ਦੋਨੇ ਪਾਸੇ ਵੱਡੀ ਸੜਕ ਹੈਗੀ, ਇਹ ਮੇਨ ਹਾਈਵੇ ਆ, ਵੱਡਾ ਰੋਡ ਹੈਗਾ, ਦੋਨੇ ਪਾਸੇ ਪਾਣੀ ਆ, ਪੂਰਾ ਜਲ ਥਲ ਹੈਗਾ। ਆਹ ਦੇਖੋ ਬਾਈ ਤੁਸੀਂ, ਆਸੇ-ਪਾਸੇ ਇਸ ਸੜਕ ਦੇ ਵੀ ਪਿੰਡ ਪੈ ਜਾਂਦੇ ਆ, ਪਰ ਜਿੱਥੋਂ ਤੱਕ ਬਾਈ ਦੋਨੇ ਪਾਸੇ ਨਿਗਾਹ ਜਾਂਦੀ ਹੈਗੀ, ਪਾਣੀ ਤੋਂ ਬਿਨਾਂ ਕੁਛ ਨਹੀਂ ਦਿਖਦਾ, ਨਾ ਕੋਈ ਫਸਲਬਾੜੀ, ਨਾ ਕੋਈ ਵੱਟ ਡੌਲ, ਨਾ ਕੁਛ ਹੋਰ। ਆ ਮੇਰਾ ਵਾਹਣ ਹੈ, ਉਹ ਤੇਰਾ ਵਾਹਣ ਹੈ। ਤੇ ਜਦੋਂ ਕੁਦਰਤ ਮਾਰ ਕਰਦੀ ਹੈ ਨਾ, ਸਾਰਾ ਕੁਛ ਇੱਕ ਹੀ ਕਰ ਦਿੰਦੀ ਹੈ, ਕੁਛ ਵੀ ਹੋਵੇ, ਨਾ ਕਿਸੇ ਦੀ ਵੱਟ ਛੱਡੀ ਆ ਤੇ ਨਾ ਕਿਸੇ ਦਾ ਕੁਛ ਹੋਰ ਛੱਡਿਆ। ਤੇ ਆਪਣੇ ਨਾਲ ਇੱਥੇ ਉਧਰਲੇ ਪਾਸੇ ਦੋ ਬਾਈ ਬੈਠੇ ਹੈਗੇ ਇਸ ਏਰੀਏ ਦੇ, ਉਹਨਾਂ ਤੋਂ ਬਾਈ ਜਾਣਕਾਰੀ ਆਪਾਂ ਚੰਗੀ ਤਰ੍ਹਾਂ ਲੈਂਦੇ ਵੀ ਇੱਥੇ ਕੋਈ ਫਸਲਬਾੜੀ ਹੈਗੀ ਸੀ, ਨੁਕਸਾਨ ਹੋਇਆ ਜਾਂ ਨਹੀਂ, ਕੀ ਗੱਲਬਾਤ ਆ ਭਾਈ, ਇਹ ਕਿੱਧਰੋਂ ਪਾਣੀ ਆਇਆ, ਗੰਗਾ ਨਦੀ ਦਾ ਪਾਣੀ ਆ ਜਾਂ ਕਿਸੇ ਹੋਰ ਨਦੀ ਦਾ ਪਾਣੀ ਆ?
ਇਧਰਲੇ ਪਾਸੇ ਬੈਠੇ ਹੈਗੇ ਦੋ ਬਾਈ, ਇਹਨਾਂ ਨਾਲ ਕਰਦੇ ਆ ਗੱਲਬਾਤ। भैया, क्या नाम है जी आपका?
फैयाज।
हाँ जी?
फैयाज, फैयाज।
ठीक है जी। ये इतना पानी कौन सी नदी से आया है भाई?
ये
कौन सी?
अथी से, महाने नदी से आया, महाने से।
ये कौन सी साइड पड़ती है?
दक्षिण साइड से दक्षिण पड़ता है। वो देखिए, वो है ना, वो उसका आवाज जाना था वो उसी का।
हाँ जी।
इसमें गंगा का भी पानी मिला होगा ना?
न, हाँ, गंगा हर घर जा।
हाँ, गंगा का भी पानी मिला होगा।
गंगा का पानी भी मिला होएगा।
हाँ, हर घर जाके मिला।
ये जो खेत है इसमें कोई फसल थी?
धान।
नहीं, कुछ नहीं, यही एकरा फसल नहीं, ऐसे
ऐसे पड़े थे, तो कोई नुकसान होने से बच गया।
भाई। सब साल ऐसी ऐसा में तो जो कहीं कहीं सरकार मदद करता, मगर कोई अथी एकरा में
किसी ने मदद नहीं किया?
कुछ नहीं।
कोई घर घर में भी पानी आ जाता है, आया है कि नहीं?
ऐसा तो ऐसा।
बहुत ज़्यादा आ रखा है।
घर में भी बहुत ज़्यादा आया रखा है।
घर में।
ये बारिशों की वजह से ऐसा हुआ है?
बारिश का भी है, सैलाब का भी, दोनों पानी है, नदी का भी है, बारिश का भी।
और हाँ, बारिश के वजह से वहाँ नदी नदी का जो जानते हैं ना, यहाँ राजगीर, राजगीरे तरफ से आया पानी आया।
नदी का भी है और बारिश का भी। हाँ, अच्छा, राजगीर की तरफ से आया है।
हाँ, उसी से जो महाने नदी है ना, तो उसी से आया है।
ठीक है जी, ठीक।
अभी इधर कितना भी कि पचास साठ किलोमीटर जाओगे तो खाली पानी पानी नजर आएगा,
पानी हाँ, और
पचास साठ किलोमीटर तक पानी आऊगा।
पूरा पानी।
ज़्यादा मिलेगा। ये गांव से बाहर आइएगा तो कोई नहीं, गांव नहीं,
अच्छा,
हर
गिराव कोई नहीं मिलेगा, खाली पानी ही मिलेगा, खाली पानी।
खाली पानी मिलेगा। तो नुकसान तो थोड़ा बहुत तो होता ही है पानी में।
नुकसान तो बहुत होता है।
ऐसे होवे करता जहाँ हुआ जहाँ भी
जो ऊंचाई पर गांव नहीं है,
नहीं, ऊंचाई पे नहीं है गाँव।
इसमें में मक मक
हाँ, उसमें पानी चला गया होगा घरों पर, है ना?
हम्म पानी देख रहे हैं, पूरा गांव डूब गया।
आई इसमें मकई धान होता था, माने कि नहीं हुआ।
हाँ,
हाँ, इसमें ये तो अपनी इसमें में मकई धान।
थोड़ा बहुत धान किसी किसी में खेत में था
धान तो था, धान इधर भी बहुत ज़्यादा था, पूरा डूब गया।
हाँ, वो वो, वो खन्ना बनवा पूरा
धान।
हम्म
अच्छा, तो अब एक ये तो काफ़ी दिन ले जाएगा, काफ़ी ज़्यादा पानी है सूखने में, है ना?
ज़्यादा दिन रहेगा अभी,
कम से कम जो अथी होला ना, ये फोर लाइन बनला से ए, बहुत नुकसान है हमरा गांव के।
एक महीना से तो अभी पानी है।
हमरा गांव के एक पाँच सौ बीघा पर परित रह जाता है इसी सब
पाँच सौ बीघा
कितने दिन हो गए पानी आए को?
हैं, करीब एक आध डेढ़ महीना हो गया पानी।
एक डेढ़ महीना,
ये पानी है अभी।
हाँ, एक डेढ़ महीना से और कम से कम तो भर भादो रहेगा, आश्विन में कोई उपाय।
एक डेढ़ महीने से। ਠੀਕ ਹੈ ਜੀ, ਸ਼ੁਕਰੀਆ, ਮਿਹਰਬਾਨੀ। ਇੱਕ ਡੇਢ ਮਹੀਨਾ ਬਾਈ ਬਾਈ ਕਹਿੰਦੇ ਪਾਣੀ ਆਏ ਨੂੰ ਹੋ ਚੁੱਕਿਆ ਹੈਗਾ ਤੇ ਹਜੇ ਤੱਕ ਵੀ ਇਹ ਪਾਣੀ ਬਹੁਤ ਜ਼ਿਆਦਾ ਪਾਣੀ ਆ। ਐਦਾਂ ਲੱਗਦਾ ਵੀ ਮਹੀਨੇ ਦੇ ਨੇੜੇ ਤੇੜ ਹੋਰ ਲੱਗ ਜੂ ਇੰਨੇ ਪਾਣੀ ਨੂੰ ਸੁੱਕਣ ਵਾਸਤੇ।
ਰਾਜਗੀਰ ਦੀ ਸਾਈਡ ਕੋਈ ਨਦੀ ਆ ਬਾਈ, ਉਧਰੋਂ ਜਿਹੜਾ ਇਹ ਪਾਣੀ ਆਇਆ ਸਾਰਾ। ਤੇ ਇੱਕ ਉੱਥੇ ਸਾਹਮਣੇ ਪਿੰਡ ਆ, ਕਹਿੰਦੇ ਉਹ ਉੱਚਾ ਪਿੰਡ ਆ ਬਾਈ, ਇਹ ਬਾਈਆਂ ਨੇ ਪਹਿਲਾਂ ਦੱਸਿਆ ਸੀ, ਉਹੀ ਪਿੰਡ ਇਕੱਲਾ ਬਚਿਆ ਹੋਇਆਗਾ। ਬਾਕੀ ਬਾਈ ਜਿਹੜੇ ਪਿੰਡ ਨੀਵੇਂ ਇਲਾਕੇ 'ਚ ਆ ਜਾਂਦੇ ਆ ਨਾ, ਉਹ ਸਾਰੇ ਘਰਾਂ 'ਚ ਪਾਣੀ ਵੜਿਆ ਹੋਇਆਗਾ। ਮੀਂਹ ਵੀ ਪਏ ਆ ਤੇ ਮੀਂਹਾਂ ਕਰਕੇ ਫਿਰ ਜਿਹੜੀਆਂ ਨਦੀਆਂ ਚੜ੍ਹ ਜਾਂਦੀਆਂ ਗੀਆਂ, ਤਾਂ ਕਰਕੇ ਜਿਹੜਾ ਇਹ ਪਾਣੀ ਆ ਸਾਰਾ ਫਿਰ ਦੋਨਾਂ ਦਾ ਮਿਲ ਕੇ ਹਨਾ ਨਦੀਆਂ ਦਾ ਪਾਣੀ ਇੱਧਰ ਨੂੰ ਆ ਗਿਆ, ਨਦੀ ਦਾ ਪਾਣੀ। ਤੇ ਨੁਕਸਾਨ ਤਾਂ ਬਾਈ ਹੋਏ ਆ, ਨੁਕਸਾਨ ਤਾਂ ਚੱਲ ਕੋਈ ਵਾਹਣ ਹੋਊਗਾ ਜਿਹੜਾ ਖਾਲੀ ਪਿਆ ਹੋਊਗਾ, ਜ਼ਿਆਦਾਤਰ ਤਾਂ ਝੋਨਾ ਬੀਜਿਆ ਹੋਇਆ ਸੀ, ਬਹੁਤ ਵਾਹਣਾਂ ਦੇ ਵਿੱਚ ਝੋਨਾ ਹੈਗਾ ਸੀ, ਲਾਇਆ ਹੋਇਆ ਸੀਗਾ, ਤੇ ਨੁਕਸਾਨ ਤਾਂ ਹੋਏ ਆ ਬਾਈ, ਚਾਰੇ ਪਾਸੇ ਜਿਹੜਾ ਜਲ ਥਲ ਹੋਇਆ ਪਿਆ ਗਾ।
ਜਿੱਦਾਂ ਸਮੁੰਦਰ ਸਮੁੰਦਰ ਨਹੀਂ ਹੋ ਜਾਂਦਾ, ਉਦਾਂ ਹੋ ਗਿਆ ਹੋਇਆ ਸਾਰਾ ਦਾ ਸਾਰਾ ਕੰਮ। ਤੁਸੀਂ ਦੇਖ ਸਕਦੇ ਹੋ ਜੀ, ਬਾਹਲਾ ਡੂੰਘਾ ਕੰਮ ਹੈ ਜੀ, ਘੱਟੋ ਘੱਟ ਦਸ ਪੰਦਰਾਂ ਫੁੱਟ ਪਾਣੀ ਹੋਊਗਾ ਇਹ ਜਾਂ ਨਹੀਂ ਹੋਊਗਾ ਇਹ?
ਮੈਂ ਆਰਾਮ ਨਾਲ ਮਹੀਨਾ ਸੁੱਕਣ ਤੇ ਲੱਗ ਜੂ ਇਹ ਪਾਣੀ।
ਮਹੀਨਾ ਨਹੀਂ, ਮੇਰੇ ਹਿਸਾਬ ਨਾਲ ਵੱਧ ਹੀ ਟਾਈਮ ਲੱਗ ਜਾਣਾ ਵਾ। ਜਿਸ ਹਿਸਾਬ ਨਾਲ ਪਾਣੀ ਹੈ, ਪਾਣੀ ਦਾ ਦੇਖੋ ਪੂਰਾ ਪਾਣੀ ਪਾਣੀ ਹੈ, ਪਾਣੀ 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 ਜੀ, ਬਹੁਤ ਜ਼ਿਆਦਾ ਪਾਣੀ।
ਉਹ ਜਿੱਥੋਂ ਤੱਕ ਨਿਗਾਹ ਜਾਂਦੀ ਆ ਪਾਣੀ ਪਾਣੀ ਹੈ
ਤੇ ਇਹ ਆਪਣੇ ਕਿਸਾਨ ਵੀਰਾਂ ਦਾ ਨੁਕਸਾਨ ਹੋ ਗਿਆ।
ਦੋਨੋਂ ਸਾਈਡ।
ਇਹਨਾਂ ਨੂੰ ਜਿਹੜਾ ਹੈਗਾ ਥੋੜ੍ਹਾ ਬਹੁਤ ਸਾਥ ਸਰਕਾਰਾਂ ਦਾ ਨੂੰ ਵੀ ਦੇਣਾ ਚਾਹੀਦਾ ਜੀ। ਆਪਾਂ ਵੀ ਚਾਹੁੰਦੇ ਹਾਂ ਥੋੜ੍ਹਾ ਬਹੁਤਾ ਹੈਲਪ ਹੋਵੇ।
ਬਿਲਕੁਲ ਬਾਈ, ਬਿਲਕੁਲ ਜੀ।
ਇਹ ਗਰੀਬ ਗੁਰਬੇ ਜੇ ਹੁੰਦੇ ਆ ਜੀ, ਇਹਨਾਂ ਕੋਲ ਵੀ ਇੰਨਾ ਕੁਛ ਨਹੀਂ ਹੁੰਦਾ, ਇਹਨਾਂ ਨੂੰ ਸਰਕਾਰ ਥੋੜ੍ਹੀ ਬਹੁਤ ਹੈਲਪ ਜ਼ਰੂਰ ਕਰੇ ਜੀ, ਮੈਂ ਤਾਂ ਇਹੀ ਕਹਿਣਾ ਜੀ।
ਕਈ ਵਾਰੀ ਬਾਈ ਇਦਾਂ ਦੇ ਰਾਹ ਮਿਲ ਜਾਂਦੇ ਆ ਜਿੱਥੇ ਨਾ ਪਤਾ ਨਹੀਂ ਕਿਲੋ ਕਿੰਨੇ ਕੁ ਕਿਲੋਮੀਟਰ ਤੱਕ ਪਾਣੀ ਨਹੀਂ ਮਿਲਦਾ। ਮਸਾਂ ਇੱਕ ਪੈਟਰੋਲ ਪੰਪ ਆਇਆ ਬਾਈ ਪਾਣੀ ਪੀਣ ਵਾਸਤੇ। ਨਵੀਂ ਸੜਕ ਬਣੀ ਹੋਣ ਦੇ ਕਾਰਨ ਹਜੇ ਕੋਈ ਢਾਬਾ ਹੋਟਲ ਵੀ ਜਿਹੜਾ ਨਹੀਂ ਹੈਗਾ, ਕੀ ਕਹਿਣਾ ਕੋਈ ਛੋਟਾ ਮੋਟਾ ਖੋਖਾ ਜਾ ਜੇ ਹਨਾ, ਤੇ ਜ਼ਿਆਦਾ ਸਹੂਲਤ ਹਜੇ ਇਸ ਰੋਡ ਤੇ ਨਹੀਂ ਹੈਗੀ, ਕਿਉਂਕਿ ਹਜੇ ਕਹਿੰਦੇ ਇੱਕ ਸਾਲ ਤੋਂ ਘੱਟ ਹੋਇਆ ਬਾਈ ਇਹ ਰੋਡ ਬਣੇ ਨੂੰ, ਜਿਹੜਾ ਆਹ ਨਵਾਂ ਰੋਡ ਬਣਿਆ ਹੋਇਆ ਹੈਗਾ, ਤੇ ਹਜੇ ਕੰਮ ਵਿੱਚ ਵਿੱਚ ਕੰਮ ਚੱਲੀ ਜਾਂਦਾ ਗਾ। ਪਾਣੀ ਭਰ ਲਗੇ ਜੀ, ਮਸਾਂ ਪੰਪ ਆਇਆ ਗਾ। ਬਿਹਾਰ 'ਚ ਬਾਈ ਜਿਹੜਾ ਪੈਟਰੋਲ ਦਾ ਰੇਟ ਹੈਗਾ ਗਾ ਇੱਕ ਸੌ ਛੇ ਰੁਪਏ ਲੀਟਰ ਹੈਗਾ, ਤੇ ਡੀਜ਼ਲ ਦਾ ਰੇਟ ਬਾਨਵੇਂ ਰੁਪਏ ਬੱਤੀ ਪੈਸੇ, ਜਿਹੜਾ ਬਾਨਵੇਂ ਰੁਪਏ ਬੱਤੀ ਪੈਸੇ ਡੀਜ਼ਲ ਦਾ ਰੇਟ ਆ ਭਾਈ। ਉਹੀ ਸੜਕ ਆ ਬਾਈ, ਘੱਟੋ ਘੱਟ ਤੀਹ ਪੈਂਤੀ ਕਿਲੋਮੀਟਰ ਗਾਹਾਂ ਨੂੰ ਆ ਗਏ ਆ, ਤੇ ਜਿਵੇਂ ਬਾਈਆਂ ਨੇ ਕਿਹਾ ਸੀ ਤੇ ਉਵੇਂ ਬਾਈ ਪਾਣੀ ਹਜੇ ਤੱਕ ਓਨਾ ਹੀ ਆਗਾ। ਦੋਨੋਂ ਪਾਸੇ, ਖੱਬੇ ਪਾਸੇ ਵੀ ਤੇ ਸੱਜੇ ਪਾਸੇ ਥੋੜਾ ਜ਼ਿਆਦਾ ਪਾਣੀ ਆਗਾ, ਓਨਾ ਹੀ ਆ। ਤੇ ਹਵਾ ਬਾਈ ਇਹ ਮੂਹਰੋਂ ਆਉਂਦੀ ਹੈ, ਉਲਟ ਆ ਗਈ ਅੱਜ ਹਵਾ, ਤੇ ਜਿਹਦੇ ਕਰਕੇ ਮੌਲੇ ਵੱਲ ਵਾਂਗੂ ਨਾ ਪੈਰ ਮੁੰਡੇ ਪਿੱਛੇ ਨੂੰ ਹਟਾਈ ਤੁਰੀ ਜਾਂਦੇ ਹੈਗੇ। ਉਹ ਤੁਰਪ ਏ ਤਾ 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 ਚੱਲ
ਮੈਂ ਸਟੋਰੀ ਪਾਈ ਜਾਂਦਾ।
ਸਟੋਰੀ ਫੇਰ ਭਾਈ, ਉਹ ਵੀ ਹਵਾ ਹਵਾ ਨੇ ਵੱਟ ਕੱਢੇ ਪਏ ਹੈਗੇ। ਦੇਖ ਕਿਵੇਂ ਝੂਲਦਾਗਾ,
ਢਿੱਡ ਇਕੱਠਾ ਹੋਈ ਜਾਂਦਾ ਸਾਈਕਲ ਚਲਾ ਚਲਾ।
ਅੱਜ ਵੱਟ ਫੁੱਲਣਗੇ ਬਾਈ। ਹਵਾ ਬਹੁਤ ਚੰਦਰੀ ਆ ਮੂਹਰਲੀ। ਇਹ ਜਦੋਂ ਕਿਤੇ ਮੂਹਰਲੀ ਫੂਕ ਹੋ ਜਾਂਦੀ ਹੈ ਨਾ, ਇਹ ਸਾਨੂੰ ਤੰਗ ਕਰਦੀ ਆ ਮੂਹਰਲੀ ਫੂਕ। ਲਟਦੇ ਤੁਰੇ ਆਉਂਦੇ ਆ ਗਧਿਆਂ ਵਾਂਗੂ। ਇਹ ਨਾ ਕੋਈ ਸਮੁੰਦਰ ਆ ਜੀ ਤੇ ਨਾ ਕੋਈ ਨਦੀ ਆ। ਇਹ ਜਿਹੜੇ ਹੈਗੇ ਆ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ, ਬਿਹਾਰ ਦੇ ਖੇਤ ਆ ਗਏ ਬਾਈ। ਉਹ ਦੂਰ ਦੂਰ ਤੱਕ ਇਦਾਂ ਲੱਗਦਾ ਜਿਵੇਂ ਕੋਈ ਵੱਡਾ ਸਮੁੰਦਰ ਹੁੰਦਾ ਗਾ। ਤੇ ਭਾਵੇਂ ਭਾਈ ਜਿੰਨੇ ਵਿਹਲੇ ਮਰਜ਼ੀ ਖੇਤ ਹੋਣ, ਫਿਰ ਵੀ ਕੋਈ ਸਬਜ਼ੀ ਬੂਟੀ ਹਨਾ, ਕੁਛ ਹੋਰ ਮਾੜਾ ਮੋਟਾ ਝੋਨਾ, ਕੁਛ ਨਾ ਕੁਛ ਬੰਦਾ ਖੇਤ ਦਾ ਜਿਹੜੇ ਆਪਦੇ 'ਚ ਵੱਟ ਬੰਨੇ ਤੇ ਲਾਉਣ ਦੀ ਕੋਸ਼ਿਸ਼ ਕਰਦਾ ਹੀ ਕਰਦਾ। ਤੇ ਇਹ ਹੋ ਸਕਦਾ ਵੀ ਚਲੋ ਘੱਟ ਹੁੰਦੀ ਹੋਊ ਫਸਲਬਾੜੀ, ਪਰ ਕੁਛ ਨਾ ਕੁਛ ਤਾਂ ਇੱਥੇ ਬੀਜਿਆ ਹੀ ਹੋਊਗਾ। ਤੇ ਇਹ ਬਹੁਤ ਨੁਕਸਾਨ ਹੋਇਆ ਹੋਇਆ ਬਾਈ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ। ਘੱਟੋ ਘੱਟ ਆਪਾਂ ਚਾਲੀ ਪੰਜਾਹ ਕਿਲੋਮੀਟਰ ਇੱਦਾਂ ਦੇ ਸਫ਼ਰ 'ਚ ਆ ਗਏ ਆਂਗੇ, ਜਿੱਥੇ ਸਾਨੂੰ ਪਾਣੀ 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 ਦੇਖਣ ਨੂੰ ਮਿਲੇਗਾ। ਤੇ ਉਹ ਸਿਰੇ ਤੱਕ ਬਾਈ ਜਮਾ ਪਾਣੀ ਆਗਾ, ਹੋਰ ਕੁਛ ਨਹੀਂ ਹੈਗਾ, ਪਾਣੀ ਪਾਣੀ ਸਾਰੇ ਖੇਤਾਂ 'ਚ। ਇਹ ਨੁਕਸਾਨ ਹੀ ਹੋਇਆ ਜੀ, ਜੋ ਵੀ ਇੱਥੇ ਫਸਲਵਾੜੀ ਸੀ ਸਾਰਾ ਕੁਛ ਖਤਮ ਹੋ ਗਿਆ। ਤੇ ਹਜੇ ਇਹ ਮਹੀਨਾ ਦੋ ਮਹੀਨੇ ਕੋਈ ਸੁੱਕਣ ਦੀ ਸੰਭਾਵਨਾ ਨਹੀਂ ਹੈਗੀ, ਜਿਹੜੇ ਹਿਸਾਬ ਨਾਲ ਪਾਣੀ ਇਹ ਹੈਗਾ ਗਾ ਖੜਾ ਗਾ।
ਪਾਣੀ ਕਹਿੰਦੇ ਦੋ ਮਹੀਨਾ ਖੜ।
ਸਮਾਂ ਜਿਹੜਾ ਰਾਤ ਦਾ ਬਾਈ ਸਾਢੇ ਦਸ ਹੋ ਗਏ ਆ ਤੇ ਆਪਾਂ ਜਿਹੜੇ ਜਗ੍ਹਾ ਖੜੇ ਆਂਗੇ ਨਾਂ ਹੈਗਾ ਮੁਕਾਮਾ, ਐਦਾਂ ਦਾ ਹੀ ਕੁਛ ਨਾਂ ਗਾ ਭਾਈ ਮੁਕਾਮਾ। ਤੇ ਪਿਛਲੀ ਰਾਤ ਵੀ ਬਈ ਆਪਾਂ ਢਾਬੇ ਤੇ ਕੱਟੀ ਸੀਗੀ ਤੇ ਅੱਜ ਵਾਲੀ ਰਾਤ ਵੀ ਜਿਹੜੀ ਆਪਾਂ ਇੱਧਰ ਢਾਬੇ ਤੇ ਕੱਟਾਂਗੇ। ਪਹੁੰਚ ਗਏ ਸੀਗੇ ਆਪਾਂ ਸਾਢੇ ਕੁ ਛੇ ਬਾਈ ਇੱਥੇ ਪਹੁੰਚ ਗਏ ਸੀ, ਪਰ ਆਪਾਂ ਵੀਡੀਓ ਹੁਣ ਬਣਾਉਣ ਲੱਗੇ ਆਂਗੇ। ਤੇ ਬਾਈਆਂ ਨਾਲ ਜਿਵੇਂ ਹੀ ਆਪਾਂ ਪੁੱਛਿਆ ਭਾਈ ਇੱਥੇ ਰਹਿ ਸਕਦੇ ਆ ਢਾਬੇ ਵਾਲੇ ਬਾਈਆਂ ਨੂੰ, ਤਾਂ ਬਾਈ ਕਹਿੰਦੇ ਰਹਿ ਪਓ ਭਾਈ, ਕੋਈ ਚੱਕਰ ਨਹੀਂ ਹੈਗਾ। ਢਾਬੇ ਦਾ ਨਾਂ ਹੈਗਾ ਬਾਈ ਮਹਾਰਾਣੀ ਹਾਈਵੇ ਹੋਟਲ। ਸਾਈਕਲ ਆਪਣੇ ਬਾਈ ਇੱਧਰ ਉਹ ਲਾਏ ਖੜੇ ਹੈਗੇ, ਮੀਂਹ ਕਣੀ ਤੋਂ ਵੀ ਬਚਤ ਰਹੂਗੀ। ਤੇ ਬਾਈਆਂ ਨੇ ਆਪਾਂ ਨੂੰ ਤਖਤ ਪੋਸ਼ ਜੇ ਦਿੱਤੇ, ਜਿਹੜੇ ਉਹ ਸਾਹਮਣੇ ਤਖਤ ਪੋਸ਼ ਪਏ ਆ ਉਹਨਾਂ ਤੇ ਅੱਜ ਦੀ ਰਾਤ ਆਪਾਂ ਕੱਟਾਂਗੇ। ਸੰਦੀਪ ਸਾਹਮਣੇ ਬੈਠਾ, ਹਰਪਾਲ ਖੜਾ ਗਾ। ਤੇ ਐਂ ਬਾਈ ਹਵਾ ਜਿਵੇਂ ਘਰ ਦੀ ਗੈਲਰੀ ਹੁੰਦੀ ਆ ਨਾ ਰੱਖੀ ਹੁੰਦੀ ਆ, ਉਹਦੇ ਰਾਹੀਂ ਠੰਡੀ ਠੰਡੀ ਹਵਾ ਆਉਂਦੀ ਹੁੰਦੀ ਆ, ਉਵੇਂ ਬਾਈ ਵਧੀਆ ਹਵਾ ਚੱਲੀ ਜਾਂਦੀ ਹੈ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਆ, ਤੇ ਸਮਾਪਤੀ ਕਰਨ ਤੋਂ ਪਹਿਲਾਂ ਦੱਸ ਦਈਏ ਜੀ, ਅੱਜ ਵਾਲੀ ਵੀਡੀਓ ਨਾ ਆਪਣੀ ਥੋੜ੍ਹੀ ਜਿਹੀ ਆਵਾਜ਼ ਥੋੜ੍ਹੀ ਜ਼ਿਆਦਾ ਖਰਾਬ ਆਈ ਆ, ਕਿਉਂਕਿ ਆ ਜਿਹੜੇ ਆਪਾਂ ਮੈਕ ਲਾਏ ਸੀਗੇ ਨਾ ਬਈ, ਇਹ ਬਾਹਰਲੇ ਪਾਸੇ ਟੰਗੀ ਰੱਖੇ ਤੇ ਹਵਾ ਜ਼ਿਆਦਾ ਚੱਲਦੀ ਸੀਗੀ ਅੱਜ। ਜਿਵੇਂ ਆਪਾਂ ਸਾਈਕਲ ਚਲਾਉਣ 'ਚ ਵੀ ਤੰਗੀ ਆਈ ਆ ਤੇ ਹਵਾ ਜ਼ਿਆਦਾ ਕਰਕੇ ਸੀਗਾ, ਤੇ ਉਹਦੇ ਕਰਕੇ ਆਵਾਜ਼ ਵੀ ਥੋੜ੍ਹੀ ਖਰਾਬ ਹੋ ਗਈ। ਜੇ ਅੰਦਰਲੇ ਪਾਸੇ ਲਾਏ ਹੁੰਦੇ ਟੀ-ਸ਼ਰਟ ਦੇ ਨਾ ਬਈ, ਫੇਰ ਆਵਾਜ਼ ਠੀਕ ਰਹਿੰਦੀ ਥੋੜ੍ਹੀ। ਥੋੜ੍ਹਾ ਜਿਹਾ ਦਿਮਾਗ ਹੀ ਇੱਦਾਂ ਦਾ, ਬਾਅਦ 'ਚ ਦਿਮਾਗ ਕੰਮ ਕਰਿਆ ਭਾਈ ਐਂ ਕਰਨਾ ਸੀਗਾ। ਤੇ ਆਹ ਇੱਕ ਪਿਆਰੀ ਜੀ ਬੱਚੀ ਦਾ ਜਨਮ ਦਿਨ ਹੈਗਾ ਜੀ, ਤਿੰਨ ਸਾਲਾਂ ਦੀ ਆ, ਨਾਂ ਹੈਗਾ ਗੁਰਜਸ, ਦਿੱਲੀ ਤੋਂ ਆ। ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ ਬੱਚੀ ਨੂੰ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਜੀ। ਤੇ ਇੱਕ ਥੋੜ੍ਹਾ ਜਿਹਾ ਬਾਈ ਹੋਰ ਗੱਲ ਸਾਂਝੀ ਕਰਨਾ ਚਾਹੁੰਦੇ ਆ ਸਮਾਪਤੀ ਤੋਂ ਪਹਿਲਾਂ। ਇਹ ਤਾਂ ਕਿਉਂ ਨਾ ਵੀ ਬਾਹਲਾ ਵੱਡਾ ਕੋਈ ਗਿਆਨ ਵੰਡਣ ਲੱਗ ਗਿਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਨੂੰ ਲੱਗਿਆ ਵੀ ਤੁਹਾਡੇ ਨਾਲ ਸਾਂਝੀ ਕਰਨੀ ਬਣਦੀ ਹੈਗੀ ਹੈ ਨਾ। ਤੇ ਜਿਵੇਂ ਬਈ ਹੈ ਨਾ, ਕਿਤਾਬਾਂ ਪੜ੍ਹਨੀਆਂ ਵੀ ਕਹਿੰਦੇ ਜ਼ਰੂਰੀ ਹੈਗੇ। ਆਪਾਂ ਦੋ ਚਾਰ ਕਿਤਾਬਾਂ ਆਪਾਂ ਵੀ ਪੜ੍ਹੀਆਂ ਹੋਈਆਂ, ਕਾਫੀ ਟਾਈਮ ਪਹਿਲਾਂ ਪੜ੍ਹੀਆਂ, ਬਾਹਲਾ ਟਾਈਮ ਪਹਿਲਾਂ ਵੀ ਨਹੀਂ, ਥੋੜ੍ਹਾ ਟਾਈਮ ਪਹਿਲਾਂ ਹੀ ਪੜ੍ਹੀਆਂ ਸੀ। ਜਿਵੇਂ ਇੱਕ ਆ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ ਹੋ ਗਈ, ਤੇ ਇਹ ਆਪਣੇ ਨਾਲ ਹੀ ਹੈਗੀ, ਉੱਥੋਂ ਘਰੋਂ ਆਪਾਂ ਨਾਲ ਹੀ ਲੈ ਕੇ ਆਏ ਸੀਗੇ ਇਹਨੂੰ ਕਿਤਾਬ ਨੂੰ, ਤੇ ਪੜ੍ਹੀ ਵੀ ਹੈ, ਸਾਰੀ ਪੜ੍ਹੀ ਹੋਈ ਹੈ। ਤੇ ਦੁਬਾਰਾ ਫੇਰ ਮਨ ਜਿਹਾ ਕਦੇ ਕਦੇ ਕਰਿਆ ਆਉਂਦਾ, ਦੋ ਚਾਰ ਪੰਨੇ ਪੜ੍ਹ ਲਈਦੇ ਜਦੋਂ ਟਾਈਮ ਜਿਹਾ ਲੱਗ ਜਾਈਦਾ। ਤੇ ਇੱਕ ਜਿਵੇਂ ਰਿਚ ਡੈਡ ਪੂਅਰ ਡੈਡ ਹੋ ਗਈ, ਇੱਦਾਂ ਦੀਆਂ ਪੰਜ ਚਾਰ ਕਿਤਾਬਾਂ ਆਪਾਂ ਪੜ੍ਹੀਆਂ ਹੋਈਆਂ। ਤੇ ਮੇਰਾ ਦੱਸਣ ਦਾ ਬਾਈ ਕੀ ਇਹ ਜਿਹੜਾ ਮਤਲਬ ਆ ਵੀ ਆਪਾਂ ਨੂੰ ਜਿਹੜੇ ਪਰਿਵਾਰ ਦੇਖਦੇ ਆ ਨਾ, ਨਾਲ ਬੱਚੇ ਵੀ ਆ, ਉਹਨਾਂ ਦੇ ਬੱਚੇ ਵੀ ਦੇਖਦੇ ਹੈਗੇ। ਤੇ ਨਾ ਮੈਂ ਸੋਚਦਾ ਵੀ ਇਹ ਕਿਤਾਬਾਂ ਪੜ੍ਹਨ 'ਚ ਨਾ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਖੌਰੇ ਤਾਂ ਮੈਨੂੰ ਕਿਸੇ ਨੇ ਬਾਈ ਦੱਸਿਆ ਹੀ ਨਹੀਂ ਹੈਗਾ, ਮੈਨੂੰ ਪਤਾ ਹੀ ਨਹੀਂ ਸੀਗਾ ਕਿਤਾਬਾਂ ਬਾਰੇ। ਤੇ ਮੈਂ ਜਿਵੇਂ ਕੁਛ ਕਰਨ ਦੀ ਸੋਚਦਾ ਸੀਗਾ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਗਾ, ਤੇ ਫਿਰ ਮੈਂ ਬਾਈ YouTube ਫਰੋਲਦਾ ਸੀਗਾ ਵੀ ਕੀ ਕੀਤਾ ਜਾਵੇ। YouTube ਫਰੋਲਦਾ ਸੀ ਭਾਈ ਕੁਛ ਪਤਾ ਲੱਗੇ ਹੈ ਨਾ ਆਪਾਂ ਨੂੰ। ਤੇ YouTube 'ਤੇ ਉਹ ਜਦ ਚੰਗੀਆਂ ਚੰਗੀਆਂ ਆਪਾਂ ਕੋਈ ਵੀਡੀਓ ਦੇਖਦੇ ਆਂਗੇ, ਵਧੀਆ ਵੀਡੀਓ ਦੇਖਦੇ ਹਾਂ ਕੰਮ ਦੀਆਂ, ਤਾਂ ਉਹਨਾਂ ਦੇ ਵਿੱਚ ਇਹ ਕਿਤਾਬਾਂ ਆਉਂਦੀਆਂ ਹੀ ਆਉਂਦੀਆਂ। ਉਹਨਾਂ ਗੱਲਾਂ ਬਾਤਾਂ ਦੇ ਵਿੱਚ ਵਿੱਚ ਕਿਤੇ ਨਾ ਕਿਤੇ ਕਿਤਾਬਾਂ ਤੁਹਾਨੂੰ ਮਿਲਣਗੀਆਂ, ਭਾਈ ਆਹ ਚੀਜ਼ ਕਰੋ ਤੁਸੀਂ, ਆਹ ਪੜ੍ਹੋ, ਤੇ ਇਹਨਾਂ ਨਾਲ ਬੜਾ ਫਰਕ ਪੈਂਦਾ ਗਾ। ਤੇ ਹੁਣ ਜਿੱਥੇ ਮੈਂ ਇਹ ਬਾਈ ਮੈਨੂੰ ਐਂ ਲੱਗਿਆ ਵੀ ਮੈਂ ਪੰਜ ਚਾਰ ਸਾਲ ਇਹ ਦਸ ਸਾਲ ਪਹਿਲਾਂ ਪੜ੍ਹਨੀਆਂ ਸੀਗੀਆਂ, ਤਾਂ ਉਹ ਕਰਕੇ ਮੈਂ ਬਹੁਤ ਲੇਟ ਪੜ੍ਹੀਆਂ ਇਹ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਹੈ ਨਾ, ਛੋਟਾ ਜਿਹਾ ਮੈਸੇਜ ਆ ਵੀ ਬੱਚੇ ਜਿਹੜੇ ਸੱਤਵੀਂ ਅੱਠਵੀਂ ਕਲਾਸ 'ਚ ਪੜ੍ਹਦੇ ਆ, ਨੌਵੀਂ ਦਸਵੀਂ 'ਚ, ਤੇ ਇੱਕ ਵਾਰੀ ਇੱਦਾਂ ਦੀਆਂ ਕਿਤਾਬਾਂ ਬਾਈ ਜ਼ਰੂਰ ਆਪ ਵੀ ਚਾਹੇ ਤੁਸੀਂ ਪੜ੍ਹਿਓ ਤੇ ਚਾਹੇ ਉਹਨਾਂ ਨੂੰ ਵੀ ਪੜ੍ਹਾਈਆਂ ਜਾਣ, ਤਾਂ ਬਾਈ ਇਹ ਬਹੁਤ ਕੰਮ ਦੀਆਂ ਚੀਜ਼ਾਂ ਗੀਆਂ, ਬਹੁਤ ਵਧੀਆ। ਇਹਨਾਂ 'ਚੋਂ ਗੱਲਾਂ ਬਾਤਾਂ ਬਹੁਤ ਪਤਾ ਲੱਗਦੀਆਂ ਦੁਨੀਆਂਦਾਰੀ ਦਾ ਕੀ ਗੱਲਾਂ ਬਾਤਾਂ ਹੈ ਨਾ, ਬਹੁਤ ਚੰਗੀਆਂ ਕਿਤਾਬਾਂ ਨੇ ਇਹ। ਤੇ ਛੋਟਾ ਜਿਹਾ ਮੈਸੇਜ ਸੀਗਾ ਇਹ, ਤੇ ਇੰਨੇ ਨਾਲ ਹੀ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਆ। ਬੜਾ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤੇ ਕਲਕੱਤਾ ਮੇਰੇ ਖਿਆਲ ਨਾਲ ਜੀ ਇੱਥੋਂ ਚਾਰ ਸੌ ਉਨਾਨਵੇਂ ਕਿਲੋਮੀਟਰ ਰਹਿ ਗਿਆ।
ਸਾਢੇ ਚਾਰ ਸੌ ਰਹਿ ਗਿਆ, ਸਾਢੇ ਚਾਰ ਸੌ, ਸਾਢੇ ਚਾਰ ਸੌ ਰਹਿ ਗਿਆ ਜੀ। ਚਲੋ, ਤੇ ਮਾਇਆਪੁਰੀ ਹੁੰਦੇ ਹੋਏ ਜਾਵਾਂਗੇ ਨਾ ਆਪਾਂ?
ਅਸੀਂ ਜਾਵਾਂਗੇ ਜੀ, ਪਹਿਲੇ ਦੇਵਘਰ ਜਾਵਾਂਗੇ, ਦੇਵਘਰ ਤੋਂ ਬਾਅਦ ਆਪਾਂ ਮਾਇਆਪੁਰ ਜਾਵਾਂਗੇ, ਨਦੀਆਂ ਗੋਦਰੁਮੇ, ਜਿਹੜੇ ਉੱਥੇ ਦੇ ਦੋ ਮੇਨ ਆਈਲੈਂਡ ਨੇ। ਵੈਸੇ ਨਵਦਵੀਪ ਨੇ, ਆਪਣਾ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ, ਆਪਣੇ ਵੀਰ ਭੈਣ ਭਰਾ ਜਿਹੜੇ ਦੇਖ ਰਹੇ ਨੇ ਨਦੀਆਂ ਗੋਦਰੁਮੇ ਬਾਰੇ ਜਾਂ ਮਾਇਆਪੁਰ ਬਾਰੇ। ਦੁਨੀਆ ਦਾ ਸਭ ਤੋਂ ਵੱਡਾ ਇਸਕੋਨ ਮੰਦਿਰ ਤੇ ਉਹ ਤੇ ਆਪਣਾ ਜਿਹੜਾ ਹੈਗਾ ਦੁਨੀਆ ਦਾ ਸਭ ਤੋਂ ਵੱਡਾ ਹੀ ਮੰਦਿਰ ਜਿਹੜਾ ਹੈਗਾ ਨਦੀਆਂ ਗੋਦਰੁਮੇ, ਉੱਥੇ ਹੀ ਹੈ ਜੀ।
ਹਾਂ।
ਚੈਤਨਿਆ ਮਹਾਪ੍ਰਭੂ ਜੀ ਦੀ ਸਥ- ਸਥਲੀ ਹੈ ਜੀ, ਤੇ ਨਾਲ ਹੀ ਆਪਣੀ ਸਥਲੀ ਹੈ ਜੀ ਪ੍ਰਭੂਪਾਦ ਜੀ ਦੀ। ਇਹਨਾਂ ਨੂੰ ਪਤਾ ਹੋਏਗਾ ਹਰੇ ਕ੍ਰਿਸ਼ਨਾ ਹਰੇ ਰਾਮਾ ਵਾਲਿਆਂ ਦੇ ਜਿਹੜਾ ਮੂਵਮੈਂਟ ਸ਼ੁਰੂ ਹੋਇਆ ਸੀਗਾ, Hare Krishna movement, International Society for Krishna Consciousness the movement, ਉਹ ਪ੍ਰਭੂਪਾਦ ਜੀ ਦੁਆਰਾ ਕੀਤਾ ਗਿਆ ਸੀਗਾ ਤੇ ਉਹ ਉਹਨਾਂ ਦਾ ਸਥਾਨ ਹੈ ਜੀ। ਉੱਥੇ ਜਾਵਾਂਗੇ ਤੇ ਆਪਾਂ ਸਾਰਾ ਦਾ ਸਾਰਾ ਤੁਹਾਨੂੰ ਦਰਸ਼ਨ ਕਰਾਵਾਂਗੇ। ਗੰਗਾ ਜੀ ਉੱਥੇ ਬਹਿੰਦੇ ਨੇ ਜੀ, ਹੋਰ ਨਦੀਆਂ ਦਾ ਜਿਹੜਾ ਹੈਗਾ ਉੱਥੇ ਸੰਗਮ ਹੁੰਦਾ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਆਪਣਾ ਉੱਥੇ ਨਦੀਆਂ ਗੋਦਰੁਮੇ ਕਰਦੇ ਹੋਏ, ਸਾਰਾ ਕਵਰ ਅਪ ਕਰਦੇ ਹੋਏ ਆਪਾਂ ਅੱਗੇ ਜਾਵਾਂਗੇ ਜੀ ਸਿੱਧਾ ਕਲਕੱਤੇ ਵੱਲ। ਰਾਹ ਦੇ ਵਿੱਚ ਹੋਰ ਥਾਵਾਂ ਨੇ ਦੇਖਣ ਵਾਲੀਆਂ, ਉਹ ਜੋ ਰਾਹ ਦੇ ਵਿੱਚ ਨਜ਼ਰ ਆਏਗਾ ਉਹ ਜ਼ਰੂਰ ਦਿਖਾਵਾਂਗੇ। ਤੇ ਬਾਕੀ ਆਪਣੇ ਬਿੱਟੂ ਬਾਈ ਨੇ ਕਿਹਾ ਕਿਤਾਬ ਬਾਰੇ, ਤੁਹਾਡੇ ਚੇਤਨ ਮਨ ਦੀ ਸ਼ਕਤੀ, ਤੇ ਜਿਹੜੇ ਇੰਗਲਿਸ਼ ਮੀਡੀਅਮ ਦੇ ਬੱਚੇ ਨੇ ਜੀ ਉਹ ਜ਼ਰੂਰ ਇਹ ਕਿਤਾਬ ਜਿਹੜੇ ਪੜ੍ਹਨ, ਗਿਆਰ੍ਹਵੀਂ ਬਾਰ੍ਹਵੀਂ ਵਾਲੇ ਪੜ੍ਹਨ, ਜਿਹੜੇ ਆਪਣੇ ਸੈਕੰਡਰੀ ਸਕੂਲਾਂ ਦੇ ਵਿੱਚ ਨੇ ਉਹ ਪੜ੍ਹਨ। ਅਗਰ ਪੰਜਾਬੀ 'ਚ ਹੈ, ਵੈਸੇ ਸਾਡੀ ਮਾਂ ਬੋਲੀ 'ਚ ਹੈ ਜੀ, ਆਪਾਂ ਪੜ੍ਹ ਸਕਦੇ ਹਾਂ। ਤੇ ਦੂਜੇ ਪਾਸੇ ਆਪਾਂ ਗੱਲ ਕਰੀਏ ਜਿਹੜੇ ਅੰਗਰੇਜ਼ੀ 'ਚ ਪੜ੍ਹਨਾ ਚਾਹੁੰਦੇ ਨੇ ਤੇ ਉਹਨਾਂ ਦੇ ਦਸ The Power of Subconscious Mind ਹੈ ਜੀ, ਤੇ ਮੈਂ ਉਹ ਵਾਲੀ ਪੜ੍ਹੀ ਹੋਈ ਹੈ। ਇੱਦਾਂ ਹੀ ਕਿਤਾਬਾਂ ਨੇ ਆਪਣੀ ਹੈਬਿਟਸ ਚੇਂਜ ਕਰਨ ਵਾਸਤੇ, ਜਿੱਦਾਂ ਰਿਚ ਡੈਡ ਪੂਅਰ ਡੈਡ ਹੈ, ਠੀਕ ਹੈ, how to become rich ਇਹ ਹੈ ਜੀ, ਤੇ ਆਪਣੀ ਐਟਮਿਕ ਹੈਬਿਟਸ ਹੈ, ਉਹ ਬਹੁਤ ਵਧੀਆ ਕਿਤਾਬ ਹੈ ਜੀ। ਐਟਮਿਕ ਹੈਬਿਟਸ ਪੜ੍ਹੋਗੇ ਨਾ ਤੁਹਾਨੂੰ ਨਜ਼ਾਰਾ ਆ ਜਾਏਗਾ ਜੀ, ਬਹੁਤ ਵਧੀਆ ਕਿਤਾਬ ਹੈ ਜੀ। ਤੇ ਹੋਰ ਇੱਕ ਦੋ ਲੇਖਕ ਹੈਗੇ ਨੇ, ਮੈਂ ਤੁਹਾਨੂੰ ਦੱਸਦਾ, ਰੋਬਰਟ ਵਿਲੀਅਮ ਦੀਆਂ ਕਿਤਾਬਾਂ ਬਹੁਤ ਸੋਹਣੀਆਂ ਨੇ। ਤੇ ਬੱਚੇ ਕੋਸ਼ਿਸ਼ ਕਰੋ ਜੀ ਆਪਣੇ ਇੰਡੀਆ ਦੇ ਵਿੱਚ ਹੀ ਰਹਿ ਕੇ ਜੀ ਆਪਣਾ ਟੈਸਟ ਕਲੀਅਰ ਕਰਨ, ਜਿੱਦਾਂ S S C C G L test ਹੁੰਦਾ ਹੈ, ਕੰਬਾਈਨਡ ਗ੍ਰੈਜੂਏਸ਼ਨ ਲੈਵਲ ਟੈਸਟ ਜਿਹੜਾ ਸਟਾਫ ਸਿਲੈਕਸ਼ਨ ਕਮਿਸ਼ਨ ਦਾ ਹੁੰਦਾ, ਉਹ ਨਾਲ ਸੀ ਐਚ ਐਸ ਐਲ ਹੁੰਦਾ, ਕੰਬਾਈਨਡ ਹਾਈ ਸਕੂਲ ਜਿਹੜਾ ਟੈਸਟ ਹੁੰਦਾ ਉਹਦਾ, ਤੇ ਇੱਦਾਂ ਹੀ ਟੈਸਟ ਵਗੈਰਾ ਹੁੰਦੇ ਇੰਡੀਆ ਦੇ ਵਿੱਚ ਰਹਿ ਕੇ ਆਪਾਂ ਕਲੀਅਰ ਕਰ ਸਕਦੇ ਹਾਂ। ਤੇ ਬੱਚਿਆਂ ਨੂੰ ਜਿਹੜਾ ਹੈਗਾ ਕਰੰਟ ਅਫੇਅਰਸ ਬਾਰੇ ਵੀ ਜ਼ਰੂਰ ਪੜ੍ਹਾਓ, ਕਰੰਟ ਅਫੇਅਰ ਦੀਆਂ ਕਿਤਾਬਾਂ ਆਉਂਦੀਆਂ ਉਹ ਵੀ ਪੜ੍ਹਾਓ, ਜੀ ਕੇ ਵਗੈਰਾ, ਤੇ ਬਹੁਤ ਚੰਗਾ ਲੱਗੇਗਾ ਜੀ ਆਪਾਂ ਦੇਖਾਂਗੇ ਜਦੋਂ। ਤੇ ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਹਰੇ ਕ੍ਰਿਸ਼ਨਾ।
ਤੇ ਨਿਸ਼ੂ ਬਾਈ ਨੇ ਬਾਈ ਐਂ ਵੀ ਦੱਸਤਾ ਕਿੱਧਰ ਕਿੱਧਰ ਜਾਣਾ ਤੇ ਕੀ ਗੱਲਬਾਤ ਹੈ। ਇੱਕ ਵਾਰੀ ਮੈਂ ਫੇਰ ਇਸ ਕਿਤਾਬ ਬਾਰੇ ਕਹਿਣਾ ਚਾਹੁੰਦਾ, ਦੋ ਚਾਰ ਇਦਾਂ ਦੀਆਂ ਕਿਤਾਬਾਂ। ਮੈਂ ਕਹਿਣ ਦਾ ਖਾਸ ਮਕਸਦ ਇਹੀ ਆ ਵੀ ਜਿੱਦਾਂ ਲੇਟ ਮੈਂ ਹੋਇਆ ਨਾ ਇਹਨੂੰ ਪੜ੍ਹਨ ਲੱਗਿਆ, ਤਾਂ ਕੋਈ ਹੋਰ ਬੱਚਾ ਲੇਟ ਨਾ ਹੋਵੇ ਤੇ ਵੀ ਟਾਈਮ ਨਾਲ ਇਹ ਪੜ੍ਹੀਆਂ ਜਾਣ। ਉਦੋਂ ਬਾਅਦ 'ਚ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ ਨਾ, ਫਾਇਦਾ ਤਾਂ ਹੁੰਦਾ ਹੀ ਆ ਵੈਸੇ ਤੇ, ਪਰ ਟਾਈਮ ਨਾਲ ਪੜ੍ਹੀਆਂ ਜਾਣ ਤਾਂ ਵਧੀਆ ਹੁੰਦਾ। ਤੇ ਐਸੇ ਨਾਲ ਹੀ ਆਪਾਂ ਵੀਡੀਓ ਦੀ ਸਮਾਪਤੀ ਵੱਲ ਵੱਧਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।